ਗੋਨਿਆਣਾ ਮੰਡੀ ਵਿਖੇ ਮਾਰਕੀਟ ਫੀਸ ਨੂੰ ਲੈ ਕੇ ਗੋਨਿਆਣਾ ਮੰਡੀ ਦੀ ਸਬਜ਼ੀ ਮੰਡੀ ਕੀਤੀ ਬੰਦ। ਦੁਕਾਨਦਾਰਾਂ ਕਿਹਾ, ਸਾਡੇ ਤੋਂ ਦੂਜੀ ਵਾਰ ਮੰਗੀ ਜਾ ਰਹੀ ਹੈ ਮਾਰਕੀਟ ਫੀਸ, ਲੇਕਿਨ ਸੈਕਟਰੀ ਨੇ ਕਿਹਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਇਹਨਾਂ ਨੂੰ ਕਿਹਾ ਰਸੀਦ ਦਿਖਾਓ। ਮੰਗਲਵਾਰ ਨੂੰ 12 ਵਜੇ ਦੇ ਲਗਭਗ ਗੋਨਿਆਣਾ ਮੰਡੀ ਵਿਖੇ ਗੋਨਿਆਣਾ ਮੰਡੀ ਦੇ ਸਬਜ਼ੀ ਅਤੇ ਫਰੂਟ ਵਿਕਰੇਤਾ ਵੱਲੋਂ ਮੰਡੀ ਬੰਦ ਕਰ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਿਹੜੀ ਮਾਰਕੀਟ ਫੀਸ ਹੈ, ਉਹ ਸਾਡੇ ਵੱਲੋਂ ਬਠਿੰਡਾ ਵਿਖੇ ਲਈ ਜਾਂਦੀ ਹੈ, ਲੇਕਿਨ ਉੱਥੇ ਕੋਈ ਰਸੀਦ ਨਹੀਂ ਦਿੱਤੀ ਜਾਂਦੀ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰਸੀਦ ਨਹੀਂ ਦਿੱਤੀ ਜਾਂਦੀ ਅਤੇ ਹੁਣ ਗੋਨਿਆਣਾ ਮੰਡੀ ਵਿਖੇ ਆ ਕੇ ਉਹਨਾਂ ਦਾ ਮਾਲ ਹੈ ਜਿਹੜਾ ਉਸ ਨੂੰ ਉਹਦੀ ਆਪਾਂ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਵਿਰੋਧ ਵਜੋਂ ਉਹਨਾਂ ਵੱਲੋਂ ਅੱਜ ਸਬਜ਼ੀ ਮੰਡੀ ਤੇ ਫਰੂਟ ਮੰਡੀ ਜਿਹੜੀ ਸੀ ਉਹ ਬੰਦ ਕਰ ਦਿੱਤੀ ਗਈ। ਤੇ ਇਸ ਸੰਬੰਧੀ ਜਦ ਮਾਰਕੀਟ ਕਮੇਟੀ ਦੇ ਸਕੱਤਰ ਬਲਕਾਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਇਹਨਾਂ ਤੋਂ ਰਸੀਦ ਮੰਗੀ ਗਈ, ਅਗਰ ਇਹ ਬਠਿੰਡਾ ਵਿਖੇ ਕੋਈ ਫੀਸ ਭਰਦੇ ਆ ਤਾਂ ਉਹਦਾ ਸਾਨੂੰ ਕੋਈ ਪ੍ਰੂਫ ਦਿਖਾਇਆ ਜਾਵੇ। ਇਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਚੈਕਿੰਗ ਕੀਤੀ ਗਈ ਸੀ, ਜਿਸ ਨੂੰ ਲੈ ਕੇ ਇਹਨਾਂ ਨੇ ਰੋਸ ਵਜੋਂ ਜਿਹੜੀ ਹੈ ਇਹ ਮੰਡੀ ਜਿਹੜੀ ਉਹ ਆਪਣਾ ਇਹਨਾਂ ਵੱਲੋਂ ਬੰਦ ਕਰ ਦਿੱਤੀ ਗਈ ਅਤੇ ਹੁਣ ਇਹ ਡਿਪਟੀ ਕਮਿਸ਼ਨਰ ਕੋਲ ਜਾਣਗੇ ਅਤੇ ਉੱਥੇ ਜੋ ਵੀ ਫੈਸਲਾ ਹੋਏਗਾ, ਉਸ ਹਿਸਾਬ ਨਾਲ ਅੱਗੇ ਇਹਨਾਂ ਦੇ ਨਾਲ ਇਹਨਾਂ 'ਤੇ ਲਾਗੂ ਕੀਤਾ ਜਾਵੇਗਾ।
ਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸੁਭਾਸ਼ ਸਿੰਘ।
ਸਰ, ਜਿਹੜੀ ਇਹ ਮਾਰਕੀਟ ਬੰਦ ਹੋਈ ਹੈ, ਕੀ ਕਾਰਨ ਹੈ?
ਬਠਿੰਡੇ ਵਾਲੇ ਸਾਡੇ ਤੋਂ ਫੀਸ ਲੈਂਦੇ ਆ, ਇੱਥੇ ਮੰਡੀ ਵਾਲੇ ਕਹਿੰਦੇ ਸਾਨੂੰ ਫੀਸ ਦਿਓ।
ਨਹੀਂ, ਜਦੋਂ ਬਠਿੰਡੇ ਫੀਸ ਭਰੀ ਗਈ ਤੇ ਮੰਡੀ ਦੇ ਵਿੱਚ ਕਿਉਂ ਮੰਗੀ ਜਾ ਰਹੀ ਹੈ ਜੀ?
ਇਹੀ ਤਾਂ ਗੁੰਡਾਗਰਦੀ ਹੈ। ਉਹ ਕਿਉਂ ਮੰਗਦੇ ਆ? ਰੌਲਾ ਇਸ ਗੱਲ ਦਾ ਹੈ। ਉਹ ਕਹਿੰਦੇ ਸਾਨੂੰ ਪਰਚੀ ਲਿਆ ਕੇ ਦਿਖਾਓ। ਪਰਚੀ ਦੱਸੋ ਕਿੱਥੇ ਮਿਲਦੀ ਹੈ? ਕਿਤੋਂ ਨਹੀਂ ਪਰਚੀ ਦਿੰਦੇ ਕਿ ਸਬਜ਼ੀ ਵਾਲੇ ਨੂੰ।
ਨਹੀਂ, ਜਿਹੜੀ ਬਠਿੰਡੇ ਫੀਸ ਭਰੀ ਜਾਂਦੀ ਹੈ, ਉਹਦੀ ਰਸੀਦ ਨਹੀਂ ਦਿੰਦੇ ਗੇ ਜੀ ਤੁਹਾਨੂੰ?
ਰਸੀਦ ਕਿਸੇ ਨੂੰ ਨਹੀਂ ਮਿਲਦੀ ਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਗੱਡੀਆਂ ਕਿਉਂ ਰੋਕਦੇ ਆ ਉਹ? ਉਹ ਸਾਡੇ ਤੋਂ ਕਿਉਂ ਮੰਗ ਕਰਦੇ ਆ, ਜਦੋਂ ਕਿ ਉੱਥੇ ਬਠਿੰਡੇ ਫੀਸ ਦੇ ਕੇ ਆਉਂਦੇ ਆ?
ਹਾਂਜੀ, ਕੀ ਨਾਮ ਹੈ ਤੁਹਾਡਾ?
परसराम।
क्या काम करते हो?
सब्जी का, ये फ्रूट का।
ਜਿਹੜੀ ਅੱਜ ਸਬਜ਼ੀ ਮੰਡੀ ਬੰਦ ਹੈ ਜੀ, ਇਹ ਕੀ ਕਾਰਨ ਹੈ?
ये रसीद मांग रहे हैं।
रसीद किस चीज़ की जी?
माल की।
ਤੇ आपके पास रसीद नहीं है?
वो बठिंडे से माल आता है, वो रसीद नहीं देते तो हम कहाँ से दे देंगे?
ਹੁਣ ਤੁਸੀਂ ਕੀ ਮੰਗ ਕਰਦੇ ਹੋ?
मांग यही है कि वो एक गाड़ी वहाँ पकड़ ली है, वहीं सब गए हैं कमेटी पे।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ ਰਾਮੂ।
ਕੀ ਕੰਮ ਕਰਦੇ ਹੋ ਤੁਸੀਂ?
ਸਬਜ਼ੀ ਦਾ ਜੀ।
ਜਿਹੜੀ ਅੱਜ ਮਾਰਕੀਟ ਬੰਦ ਹੈ, ਇਹਦਾ ਕੀ ਕਾਰਨ ਹੈ ਜੀ?
ਇਹ 15 ਸਾਲ ਹੋ ਗਏ ਜੀ, ਪਹਿਲਾਂ ਮਾਫ ਸੀ, ਹੁਣ ਅੱਜ ਤੋਂ ਪਤਾ ਨਹੀਂ ਕੋਈ ਗਏ ਆ ਮਾਰਕੀਟ 'ਚ ਦਫ਼ਤਰ 'ਚ, ਦੁਬਾਰਾ ਫੀਸ ਮੰਗਦੇ ਆ ਡਬਲ। ਬਠਿੰਡੇ ਅਸੀਂ ਭਰ ਕੇ ਆਉਂਦੇ, ਇੱਥੇ ਬਾਅਦ ਦੁਬਾਰਾ ਮੰਗਦੇ ਆ।
ਜਿਹੜੀ ਤੁਸੀਂ ਬਠਿੰਡੇ ਫੀਸ ਭਰ ਕੇ ਆਉਣੇ ਆ ਜੀ, ਉਹਦੀ ਕੋਈ ਰਸੀਦ ਦਿੱਤੀ ਜਾਂਦੀ ਹੈ ਕਿ ਨਹੀਂ?
ਕੋਈ ਰਸੀਦ ਨਹੀਂ ਦਿੰਦੇ, ਉਹ ਕਹਿੰਦੇ ਸੌਦਾ ਲੈਣਾ ਲਓ, ਨਹੀਂ ਦਿੰਦੇ ਅਸੀਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹ ਕਹਿੰਦੇ ਵੀ 15 ਸਾਲ ਹੋ ਗਏ, ਸਾਨੂੰ ਫੀਸ ਮਾਫ ਕੀਤੀ ਜਾਵੇ ਬਸ। ਸਾਨੂੰ ਤੰਗ ਕਿਉਂ ਕਰਦੇ ਹੋ? ਰੇਹੜੀ ਗਰੀਬ ਬੰਦੇ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਬਲਕਾਰ ਸਿੰਘ।
ਸਰ, ਜਿਹੜੇ ਅੱਜ ਸਬਜ਼ੀ ਮੰਡੀ ਦਾ ਰੌਲਾ ਪਿਆ ਹੈਗਾ, ਇਹਦਾ ਕੀ ਕਾਰਨ ਹੈ ਸਰ ਇਹ?
ਜਿਹੜਾ ਹੈਗਾ ਜੀ, ਮਾਰਕੀਟ ਕਮੇਟੀ ਵੱਲੋਂ ਆਪਦੇ ਨੋਟੀਫਾਈਡ ਏਰੀਏ ਅਧੀਨ ਕੰਮ ਕਰਨ ਵਾਲੇ ਕੋਈ ਵੀ ਜਿੰਸਾਂ ਦਾ ਕਾਰੋਬਾਰ ਕਰਦਾ, ਜਿਹਦੇ 'ਚ ਫਲ ਸਬਜ਼ੀ ਆ, ਉਹਦੇ ਤੇ ਮਾਰਕੀਟ ਫੀਸ ਅਤੇ ਆਰਡੀਐਫ ਜਿਹੜੀ ਮਹਿਕਮੇ ਵੱਲੋਂ ਵਸੂਲੀ ਜਾਂਦੀ ਹੈ, ਉਹ ਜਿਹੜੀ ਇਹਨਾਂ ਵੱਲੋਂ ਭਰੀ ਨਹੀਂ ਸੀ ਜਾ ਰਹੀ। ਉਹ ਅਸੀਂ ਅੱਜ ਨਾਕਾ ਲਗਾ ਕੇ ਜਿਹੜੇ ਵੀ ਕੋਈ ਸੀਗੇ, ਉਹਨਾਂ ਤੋਂ ਫੀਸ ਭਰਵਾਈ।
ਸਰ, ਇਹਨਾਂ ਵੱਲੋਂ ਇਹ ਕਿਹਾ ਜਾਂਦਾ ਵੀ ਅਸੀਂ ਬਠਿੰਡਾ ਦੇ ਵਿੱਚ ਫੀਸ ਭਰਦੇ ਹੈਗੇ ਹਾਂ।
ਬਿਲਕੁਲ ਜੀ।
ਠੀਕ ਹੈ, ਸਾਨੂੰ ਕੋਈ ਰਸੀਦ ਨਹੀਂ ਦਿੱਤੀ ਜਾਂਦੀ, ਇਹ ਕੀ ਕਾਰਨ ਹੈ ਜੀ?
ਇਹ ਤਾਂ ਦੇਖੋ ਜੀ, ਉਹੀ ਦੱਸ ਸਕਦੇ ਹੈਗੇ ਆ। ਮੈਂ ਇਹਨਾਂ ਨੂੰ ਕਿਹਾ, ਆਈ ਫਾਰਮ ਹੁੰਦਾ, ਜੇ ਤੁਹਾਡੇ ਵੱਲੋਂ ਉੱਥੇ ਫੀਸ ਭਰੀ ਜਾਂਦੀ ਆ ਤਾਂ ਸਾਨੂੰ ਉਹਦਾ ਕੋਈ ਪ੍ਰੂਫ ਦਿੱਤਾ ਜਾਵੇ। ਜੇਕਰ ਪ੍ਰੂਫ ਦਿੱਤਾ ਜਾਂਦਾ ਤਾਂ ਉਹ ਮਾਰਕੀਟ ਫੀਸ ਤੋਂ ਛੋਟ ਆ ਜੀ।
ਤੇ ਹੁਣ ਅੱਗੇ ਕੀ ਸਹਿਮਤੀ ਬਣੀ ਹੈ ਸਰ?
ਅੱਗੇ ਸਹਿਮਤੀ ਇਹ ਹੈ ਜੀ, ਇਹ ਅੱਜ ਡੀ ਸਾਹਿਬ ਨੂੰ ਮਿਲਣ ਜਾ ਰਹੇ ਨੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਉਹ ਬਠਿੰਡੇ ਤੋਂ ਇਹਨਾਂ ਨੂੰ ਕੋਈ ਰਸੀਦ ਜਾਂ ਆਈ ਫਾਰਮ ਦਿਵਾਉਣ ਵਾਸਤੇ ਇਹ ਰਿਕੁਐਸਟ ਕਰਨਗੇ।